ਓਏ, ਮੇਰੀ ਗੱਲ ਸੁਣ, ਤੇ ਕੋ ਪੈਸੇ ਦਿੱਤੇ ਕਿ ਲਿੱਤੇ ਉਹਨੇ?
ਲੈ ਲੈ।
ਇੱਧਰ ਆ।
ਚੱਪਲਾਂ ਦਿਖਾਣ ਮਾਰੀਆਂ।
ਦਿਖਾ, ਇੱਧਰ ਆ, ਇੱਧਰ ਆ।
ਇਹਦੇ ਕੋਲ ਵੀਹ ਹਜ਼ਾਰ ਰੁਪਏ ਇਹਦੇ ਕੋਲ ਗਰੀਬ ਕੋ ਵੀਹ ਹਜ਼ਾਰ ਰੁਪਏ ਲਿਆ, ਨਾਲ ਚੱਪਲਾਂ ਮਾਰੀਆਂ ਨੇ।
ਇੱਧਰ ਆ, ਇੱਧਰ ਆ। ਦੱਸ, ਦੇਖੋ ਪੈਸੇ ਦਿੱਤੇ ਕਿ ਲਿੱਤੇ ਇਹਨੇ? ਦੇਖੋ ਪੈਸੇ ਲੈ ਕਿ ਨਹੀਂ ਲਏ ਉਹਨੇ? ਇੱਕ ਮਿੰਟ, ਇੱਕ ਮਿੰਟ। ਦੇਖੋ ਪੈਸੇ ਲੈ ਕਿ ਨਹੀਂ ਲਏ ਉਹਨੇ? ਕਿੰਨੇ ਪੈਸੇ ਲਏ ਦੇਖੋ? ਕਿੰਨੇ ਪੈਸੇ ਲਏ ਦੇਖੋ? ਦਸ ਹਜ਼ਾਰ ਕਿੰਨੇ ਲਿਆ? ਦਸ ਹਜ਼ਾਰ ਕਿੰਨੇ ਲਿਆ ਦੇਖੋ? ਦਸ ਹਜ਼ਾਰ ਕਿੰਨੇ ਲਿਆ ਦੇਖੋ?
ਇਹ ਜੋ ਪੈਸੇ ਕਿੰਨੇ?
ਕਿੰਨੇ ਲਿੱਤੇ ਦੇਖੋ? ਦਸ ਹਜ਼ਾਰ ਰੁਪਈਆ, ਪੈਂਤੀ ਸੌ ਰੁਪਏ ਕਿੰਨੇ ਕੱਢਿਆ ਤੇਰੀ ਜੇਬ ਚੋਂ? ਦਸ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਧੱਕਾ ਨਹੀਂ ਮਾਰ।
ਦਬਕਾ ਨਹੀਂ ਮਾਰਨਾ।
ਕਿੰਨੇ ਕੱਢੇ ਪੈਸੇ ਤੇਰੇ? ਦੱਸ, ਡਰਨਾ ਡਰਨਾ, ਮੈਂ ਤੇਰੇ ਨਾਲ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਦੱਸੀ ਯਾਰ, ਕਿੰਨੇ ਪੈਸੇ ਦਿੱਤੇ ਦੇਖੋ? ਕਿੰਨੇ ਪੈਸੇ ਦਿੱਤੇ ਦੇਖੋ? ਇਸ਼ਾਰਾ ਕਰ, ਦੱਸ ਕਿੰਨੇ ਦਿੱਤੇ ਦੇਖੋ ਪੈਸੇ? ਕਿੰਨੇ ਦਿੱਤੇ? ਨਾਮ, ਉਂਗਲ ਕਰ ਬੰਦੇ ਦੇ, ਉਂਗਲ ਕਰ, ਉਂਗਲ ਕਰ ਬੰਦੇ ਦੇ।
ਆ ਚਾਰ ਕਰਮਾਂ ਦੇ ਲੈਟਰੀ ਖਲਾਈ ਵੀ ਚਾਰ ਕਰਮਾਂ ਦੇ।
ਦੱਸ ਹੁਣ ਕਿੰਨੇ ਦੇਖੋ ਪੈਸੇ ਦਿੱਤੇ?
ਮੰਗਦਾ ਕਿ ਨਹੀਂ ਮੰਗਦਾ, ਦੱਸ।
ਦੱਸ।
ਪੈਸੇ ਮੰਗਦਾ?
ਪੈਸੇ ਮੰਗਦੇ ਨਾ, ਮੰਗਦੇ ਨਾ ਪੈਸੇ?
ਮੰਗਦਾ?
ਮੰਗਦੇ ਕਿ ਨਹੀਂ ਪੈਸੇ ਮੰਗਦੇ?
ਦੱਸ, ਪੈਸੇ ਮੰਗਦਾ ਕਿ ਨਹੀਂ ਮੰਗਦਾ?
ਅਸੀਂ ਨਹੀਂ ਸਮਗਲਰ ਕਰਦੇ ਸਰ, ਅਸੀਂ ਨਹੀਂ ਕਰਦੇ। ਹਾਂ, ਕਿਹੜਾ ਚਿੱਟਾ ਵੇਚਦੇ ਦੱਸੋ? ਆ ਤੁਹਾਡੇ ਸਾਹਮਣੇ ਖੜਾ ਹੈ, ਤੁਹਾਡੇ ਸਾਹਮਣੇ ਖੜਾ ਹੈ, ਤੁਹਾਡੇ ਸਾਹਮਣੇ ਖੜਾ। ਉਹ ਕਹਿੰਦਾ ਮੇਰੇ ਕੋਲ ਪੈਸੇ ਦਿੱਤੇ ਇਹਨਾਂ ਨੇ।
ਹਾਂ, ਵੀਹ ਹਜ਼ਾਰ ਤੂੰ ਮੇਰੇ ਕੋਲ ਲੈਣਾ, ਮੇਰੇ ਕੋਲ ਨਹੀਂ ਦੱਸਣਾ ਤੂੰ।